ਦੇਖੋ ਜਿਹੜੀ ਗਿਲਕੋ ਵਾਲੇ ਰঞ্জੀਤ ਗਿਲ ਸਾਹਿਬ ਦੇ ਘਰੇ ਵਿਜੀਲੈਂਸ ਦੀ ਰੇਡ ਹੋਈ ਹੈ ਉਹਨੂੰ ਆਮ ਆਦਮੀ ਪਾਰਟੀ ਤੇ ਸਰਕਾਰੀ ਕਹਿ ਕੇ ਪ੍ਰਚਾਰ ਰਹੀ ਹੈ ਕਿ ਜੇ ਵਿਕਰਮ ਮਜੀਠੀਆ ਦੇ ਮਕਦਮੇ ਦੇ ਵਿੱਚ ਹੋਈ ਹੈ ਇਹਨਾਂ ਦਾ ਆਪਸ ਦੇ ਵਿੱਚ ਲੈਣ ਦੇਣਾ ਮੇਰਾ ਆਮ ਆਦਮੀ ਪਾਰਟੀ ਨੂੰ ਸਦਾ ਜਾਂ ਸਵਾਲ ਹੈ ਕਿ ਰঞ্জੀਤ ਗਿਲ ਸਾਹਿਬ ਨੂੰ ਤਾਂ ਸ਼ਰੂਨ ਨਹੀਂ ਕਰਦਣ ਛੱਡੇ ਸਮਾਂ ਹੋ ਗਿਆ ਔਰ ਪਿੱਛੇ ਜੇ ਤਾਂ ਬੜਾ ਰੋਲਾ ਪਿਆ ਵੀ ਉਹ ਆਮ ਆਦਮੀ ਪਾਰਟੀ ਦੇ ਵਿਚਾਰੇ ਤਾਂ ਹੀ ਅਨਮੋਲ ਕਗਨਮਾਨ ਨੇ ਖਰੜ ਤੋਂ ਪ੍ਰੋਟੈਸਟ ਦੇ ਵਿੱਚ ਅਸਤੀਫਾ ਦਿੱਤਾ ਸੀ ਬਾਅਦ ਵਿੱਚ ਤੁਸੀਂ ਮਨਾਇਆ ਸੋ ਜਿਹੜੇ 15 20 ਦਿਨ ਦਾ ਨ ਲੱਗਿਆ ਕੀ ਕੋਈ ਬਿਜ਼ਨਸ ਦਾ ਡੰਡਾ ਦਿਖਾ ਕੇ ਅੰਦਰ ਖਾਤੇ ਰਣਜੀਤ ਸਿੰਘ ਸਾਹਿਬ ਨਾਲ ਸੌਦੇਬਾਜ਼ੀ ਹੋ ਰਹੀ ਸੀ ਤਾਂ ਨਹੀਂ ਵਿਜੀਲੈਂਸ ਦੀ ਰੇਡ ਹੋਈ ਕਿ ਅੱਜ ਇੱਕਦਮ ਜਦੋਂ ਬੀਜੇਪੀ ਦੇ ਵਿੱਚ ਚਲੇਗੇ ਤਾਂ ਵਿਜੀਲੈਂਸ ਦੀਆਂ ਟੀਮਾਂ ਬੜੀ ਮੁਸਤੈਦੀ ਦੇ ਨਾਲ ਉਹਨਾਂ ਦੇ ਘਰੇ ਪਹੁੰਚ ਗਈਆਂ ਹਾਲਾਂਕਿ ਇਹਦੇ 'ਚ ਸ਼ਰਮਨੀ ਅਕਾਲੀਪੁਰ ਦਾ ਵਿਸ਼ਾ ਨਹੀਂ ਸਾਡਾ ਵਿਸ਼ਾ ਇਹ ਹੈ ਕਿ ਜਿੱਥੇ ਤਾਂ ਪਹਿਲਾਂ ਤੁਸੀਂ ਮਨੋਰ ਕਹਾਣੀਆਂ ਸੁਣਾਈਆਂ 141 ਕਰੋੜ ਦੀ ਫੋਰਨ ਇਨਵੈਸਟਮੈਂਟ ਨਿੱਤੀ ਮੋਬਾਈਲ ਉਹ ਲੱਭੇ ਨਹੀਂ ਨਾ ਕੋਰਟ ਚੋਂ ਆਈ ਫਿਰ ਕਹਿੰਦੇ ਜੀ 540 ਕਰੋੜ ਦੀ ਕਲੀਅਰ ਵਾਟਰ ਕੈਪੀਟਲ ਐ ਮਜੀਠੀਆ ਦੀ ਹੈ ਹੁਣ ਕਲੀਅਰ ਵਾਟਰ ਕੈਪੀਟਲ ਨੂੰ ਤੁਸੀਂ ਸੰਭਤ ਤੱਕ ਨਹੀਂ ਕੱਢਦੇ ਕੀ ਕਰ ਬਿਜ਼ਨਸ ਤੇ ਸਰਕਾਰ ਡਰ ਗਈ ਉਹਨੂੰ ਪਤਾ ਨਾ ਕਿ ਇਹ ਤਾਂ ਬਹੁਤ ਵੱਡੀ ਕੰਪਨੀ ਹੈ 50 ਹਜ਼ਾਰ ਕਰੋੜ ਕਲੀਅਰ ਵਾਟਰ ਕੈਪੀਟਲ ਦਾ ਇਕੱਲਾ ਏਸ਼ੀਆ 'ਚ ਲੱਗਿਆ ਇਹ ਤਾਂ ਸਰਕਾਰ ਤੁਠੀ ਕਰ ਦੇਣਗੇ ਫਿਰ ਹਜ਼ਾਰ ਏਕੜ ਦਾ ਛੂਟ ਉਹ ਕਿਤੇ ਨਹੀਂ ਲੱਭਿਆ ਹੁਣ ਕੋਰਟ ਦੇ ਵਿੱਚ ਡਾਕੂਮੈਂਟ ਤੱਕ ਨਹੀਂ ਆਏ ਹੁਣ ਇੱਕ ਨਵੀਂ ਮਨੋਰ ਕਹਾਣੀ ਹੁਣ ਕਹਿੰਦੇ ਜੀ ਗਿਲਕੋ ਦੇ ਵਿੱਚ ਵਿਕਰਮ ਮਜੀਠੀਆ ਦਾ ਪੈਸਾ ਲੱਗਿਆ ਤੇ ਸਾਰੀ ਬੀਜੇਪੀ ਵਿਕਰਮ ਮਜੀਠੀਆ ਦੀ ਸਪੋਰਟ ਤੇ ਆ ਗਈ। ਮੈਂ ਆਮ ਆਦਮੀ ਪਾਰਟੀ ਨੂੰ ਸਪਸ਼ਟ ਕਹਿਣਾ ਚਾਹੁੰਨਾ ਕਿ ਇਤਾਂ ਤਾਂ ਇਹ ਕਹਾਣੀਆਂ ਦਾ ਕੋਈ ਅੰਤ ਨਹੀਂ। ਮੈਨੂੰ ਲੱਗਦਾ ਹੁਣ ਤੁਹਾਡੇ ਕੋਲ ਲੈ ਦੇ ਕੇ ਇੱਕੋ ਕਹਾਣੀ ਬਚ ਗਈ। ਹੁਣ ਇਹ ਕਹਿ ਦੋ ਕਿ ਜੋ 트੍ਰੰਪ ਨੇ ਇਲੈਕਸ਼ਨ ਦਿੱਤੀ ਹੈ, ਉਹ ਐਲਨ ਮਸਕ ਤੇ 트੍ਰੰਪ ਦੀ ਕੰਪਨੀ ਹੈ ਜਿਹੜੀ ਵਿਕਰਮ ਮਜੀਠੀਆ ਦਾ ਪੈਸਾ। ਇੱਕ ਬਿਜ਼ਨਸ ਦੀ ਟੀਮ ਆਪਾਂ ਅਮਰੀਕਾ ਨੂੰ ਵੀ ਤੋੜ ਦਿੰਨੇ ਆ ਕਿਉਂਕਿ ਵਿਚਾਰੇ ਉਹ ਤਾਂ ਹੰਬੇ ਹਾਰੇ ਬੈਠੇ ਨੇ ਥੱਪ ਕੇ ਸਰਕਾਰ ਡੰਗਾ ਚਾੜੀ ਜਾ ਰਹੀ ਹੈ, ਲੱਭ ਕੁਸ਼ ਰਿਆ ਨਹੀਂ, ਮੁਕੱਦਮਾ ਝੂਠਾ ਹੈ। ਸੋ ਹੁਣ ਇਹਨਾਂ ਨੂੰ ਅਮਰੀਕਾ ਨੂੰ ਤੋੜ ਦਿਓ ਨਾਲੇ ਸੋ ਭਗਵੰਤ ਮਾਨ ਸਾਹਿਬ ਲੋਕਤਾ ਨੇ ਥੋਡੀਆਂ ਮਨੋਰ ਕਹਾਣੀਆਂ ਬਹੁਤ ਸੁਣ ਲਈਆਂ ਇਹ ਜਿਹੜੇ ਸਰਕਾਰ ਦੇ ਬੁਲਾਰੇ ਤੁਸੀਂ ਇਹਦੇ ਝੂਠੇ ਕੇਸਰ ਤੇ ਲਾਏ ਨੇ ਇਹਨਾਂ ਨੂੰ ਕੋ ਪੰਜਾਬ ਦੀ ਗੱਲ ਕਰਨ ਪੰਜਾਬ ਦੇ ਵਿਕਟ ਦੇ ਲਾਅ ਐਂਡ ਆਰਡਰ ਦੀ ਗੱਲ ਕਰਨ ਜਿੱਥੇ ਹਰ ਰੋਜ਼ ਕੋਈ ਨਾ ਕੋਈ ਵਪਾਰੀ ਖਿਡਾਰੀ ਸਿੰਗਰ ਗੋਲੀਆਂ ਨਾਲ ਮਰ ਰਿਹਾ ਜਿੱਥੇ ਨਸ਼ਾ ਘਰ ਘਰ ਤੱਕ ਪਹੁੰਚ ਗਿਆ ਉਸ ਪੰਜਾਬ ਦੀ ਗੱਲ ਕਰੋ ਜਿਹੜਾ ਜ ਤੁਸੀਂ ਕਰਜ਼ੇ ਦੇ ਚਿੱਤੇ ਡਬੋਤਾ ਸਿਰਫ ਕੇਜਰੀਵਾਲ ਦੀ ਸਿਆਸਤ ਚਮਕਾਉਣ ਦੇ ਲਈ ਇਹ ਜਿਹੜੀਆਂ ਝੂਠੀਆਂ ਸਟੋਰੀਆਂ ਆਪਾਂ ਰੋਜ਼ ਨਿਊਜ਼ ਦੇ ਵਿੱਚ ਪਲਾਂਟ ਕਰਕੇ ਆਪਾਂ ਸਮਝਦੇ ਆਂ ਕਿ ਲੋਕਾਂ ਦੇ ਮੁੱਦਿਆਂ ਤੋਂ ਧਿਆਨ ਭਟਕਾ ਦਾਂਗੇ ਅਸੀਂ ਚੈਰੰਜ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਚੈਰੰਜ ਕਰਦਾ ਹੈ ਕਿ ਤੁਸੀਂ 1 ਰੁਪਿਆ ਵਿਕਰਮਜੀਤ ਸਿੰਘ ਦਾ ਕੋਈ ਦਿਖਾਓ ਇਨਵੈਸਟਮੈਂਟ ਕਿਲਕੋ ਦੇ ਵਿੱਚ ਨਹੀਂ ਫਿਰ ਉਹ ਜਨਤਕ ਤੌਰ ਤੇ ਮਾਫੀ ਮੰਗਣੀ ਪਊ ਕਿਉਂਕਿ ਪਬਲੀਕਲੀ ਮੁੱਖ ਮੰਤਰੀ ਸਾਹਿਬ ਝੂਠ ਬਹੁਤ ਬੋਲ ਲੇ ਸਾਰੇ ਝੂਠ ਨੇ ਅਦਾਲਤ ਦੇ ਵਿੱਚ ਸਬੂਤ ਹੈ ਨਹੀਂ ਤੇ ਗੱਲਾਂ ਆਪਾਂ ਕਿਹੜੀਆਂ ਕਰ ਰਹੇ ਆ ਕਿਉਂ ਆਪਾਂ ਲੋਕਾਂ ਦਾ ਸਮਾਂ ਤੇ ਪੈਸਾ ਬਰਬਾਦ ਕਰਨ ਲੱਗੇ